ਹੁਣ ਲੁਟੇਰੇ ਐਨੇ ਡਿੱਗ ਗਏ ਕਿ ਉਹਨਾਂ ਨੂੰ ਵੀ ਲੁੱਟਣ ਲੱਗ ਗਏ ਜਿਹੜੇ ਲੋਕਾਂ ਤੋਂ ਮੰਗ ਕੇ ਖਾਂਦੇ ਨੇ। ਗੱਲ ਕਰ ਰਹੇ ਹਾਂ ਭਗਵਾਨ ਸ਼ਿਵ ਦੇ ਪਰਮ ਭਗਤ ਜੰਗਮ ਜੋਗੀਆਂ ਦੀ। ਇੱਕ ਜੰਗਮ ਜੋਗੀ ਨੂੰ ਤੜਕਸਾਰ ਲੁੱਟਿਆ ਗਿਆ ਹੈ ਅੰਮ੍ਰਿਤਸਰ ਦੇ ਵਿੱਚ, ਜਿਸ ਦੀ ਕਿ ਹੁਣ CCTV video ਸਾਹਮਣੇ ਆਈ ਹੈ ਤੇ ਦੇਖ ਕੇ ਹਰ ਕੋਈ ਲਾਹਣਤਾਂ ਪਾ ਰਿਹਾ ਐਸੇ ਲੁਟੇਰਿਆਂ ਨੂੰ, ਜਿਨ੍ਹਾਂ ਨੂੰ ਰਤਾ ਵੀ ਸ਼ਰਮ ਨਹੀਂ ਆਈ ਕਿ ਅਸੀਂ ਉਹਨਾਂ ਨੂੰ ਲੁੱਟ ਰਹੇ ਹਾਂ ਜੋ ਕਿ ਲੋਕਾਂ ਤੋਂ ਮੰਗ ਕੇ ਗੁਜ਼ਾਰਾ ਕਰਦੇ ਨੇ। ਤੇ ਉਹ ਜੋਗੀ ਨੇ ਜਿਹੜੇ ਜਦ ਮੰਗਦੇ ਵੀ ਨੇ ਲੋਕਾਂ ਤੋਂ, ਤਾਂ ਜੇਕਰ ਕੋਈ ਕੁਝ ਨਾ ਵੀ ਦੇਵੇ ਤਾਂ ਉਹਨਾਂ ਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਭਗਵਾਨ ਸ਼ਿਵ ਦੇ ਪਰਮ ਭਗਤ ਨੇ ਤੇ ਆਪਣੀ ਟੱਲੀ ਦੇ ਵਿੱਚ ਹੀ ਇਹ ਜੋ ਵੀ ਲੋਕ ਦਾਨ ਦਕਸ਼ਣਾ ਦਿੰਦੇ ਨੇ ਉਸ ਨੂੰ ਪ੍ਰਾਪਤ ਕਰਦੇ ਨੇ, ਕਿਉਂਕਿ ਹੱਥਾਂ ਦੇ ਰਾਹੀਂ ਇਹ ਦਾਨ ਪ੍ਰਾਪਤ ਨਹੀਂ ਕਰਦੇ। ਇਹ ਜੋਗੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਨੇ, ਜਿਨ੍ਹਾਂ ਨੂੰ ਲੁੱਟਿਆ ਗਿਆ ਹੈ, ਜਿਨ੍ਹਾਂ ਦੇ ਉੱਤੇ ਲੁੱਟ ਤੋਂ ਬਾਅਦ ਹੁਣ ਲੋਕ ਗੁੱਸੇ ਦੇ ਵਿੱਚ ਜ਼ਰੂਰ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਜਦ ਜੰਗਮ ਜੋਗੀ ਇਹ ਜਾ ਰਿਹਾ ਸੀ, ਸਵੇਰੇ 5:30 ਵਜੇ ਦਾ ਸਮਾਂ ਸੀ। ਦੋ ਨੌਜਵਾਨ ਮੋਟਰਸਾਈਕਲ ਦੇ ਵਿੱਚ ਆਏ, ਮੋਟਰਸਾਈਕਲ ਦੇ ਉੱਤੇ ਨੌਜਵਾਨ ਆਏ ਤੇ ਆਉਂਦੇ ਹੀ ਜੋਗੀ ਨੂੰ ਪਹਿਲਾਂ ਤਾਂ ਰੋਕ ਲਿਆ। ਰੋਕਦੇ ਸਾਰ ਉਸ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਦੇ ਵਿੱਚ ਉਸ ਕੋਲ ਜੋ ਕੁਝ ਵੀ ਸੀ ਉਹ ਲੈ ਕੇ ਫਰਾਰ ਹੋ ਗਏ। ਜੇਕਰ ਅਜੇ ਵੀ ਤੁਹਾਨੂੰ ਯਾਦ ਨਹੀਂ ਆ ਰਿਹਾ ਕਿ ਜੰਗਮ ਜੋਗੀ ਕੌਣ ਹੁੰਦੇ ਨੇ, ਤਾਂ ਤੁਹਾਨੂੰ ਯਾਦ ਕਰਵਾ ਦਿੰਦੇ ਆ। ਅਕਸਰ ਤੁਹਾਡੇ ਘਰ ਦੇ ਬਾਹਰ ਟੱਲੀ ਵਜਾਉਂਦੇ ਹੋਏ, ਭਗਵਾਨ ਸ਼ਿਵ ਦੀ, ਮਾਂ ਪਾਰਵਤੀ ਦੀ ਮਹਿਮਾ ਗਾਉਂਦੇ ਹੋਏ ਤੁਹਾਨੂੰ ਕੁਝ ਵਿਅਕਤੀ ਦਿਖਾਈ ਦਿੱਤੇ ਹੋਣਗੇ, ਜਿਨ੍ਹਾਂ ਨੇ ਸਿਰ ਦੇ ਉੱਤੇ ਮੋਰ ਪੰਖ ਲਗਾਏ ਹੁੰਦੇ ਨੇ, 4 ਤੋਂ 5 ਲੜਾਂ ਵਾਲੀ ਇੱਕ ਦਸਤਾਰ ਸਜਾਈ ਹੁੰਦੀ ਹੈ ਤੇ ਇਹ ਲੋਕ ਭਗਵਾਨ ਸ਼ਿਵ ਦੀ ਮਹਿਮਾ ਗਾਉਂਦੇ ਨੇ। ਇਹਨਾਂ ਨੂੰ ਜੰਗਮ ਜੋਗੀ ਜਾਂ ਫਿਰ ਜੋਗੀ ਜੰਗਮ ਕਿਹਾ ਜਾਂਦਾ ਹੈ। ਵੱਖ-ਵੱਖ ਇਲਾਕਿਆਂ ਦੇ ਵਿੱਚ ਇਹ ਪਾਏ ਜਾਂਦੇ ਨੇ ਦੇਸ਼ ਭਰ ਦੇ ਵਿੱਚ। ਐਸੇ ਲੋਕ ਕੇਵਲ ਤੇ ਕੇਵਲ ਮੰਗ ਕੇ ਗੁਜ਼ਾਰਾ ਕਰਦੇ ਨੇ, ਕਿਉਂਕਿ ਇਹੀ ਧਰਮ ਦੇ ਅਨੁਸਾਰ ਮਾਨਤਾ ਹੈ। ਤੇ ਐਸੇ ਹੀ ਇੱਕ ਜੋਗੀ ਨੂੰ ਲੁੱਟਿਆ ਹੈ ਅੰਮ੍ਰਿਤਸਰ ਦੇ ਵਿੱਚ। ਜੰਗਮ ਜੋਗੀ ਆਪਣੇ ਆਪ ਦੇ ਵਿੱਚ ਬਹੁਤ ਖਾਸ ਨੇ, ਜਿਸ ਦੀ ਕਿ ਜੇਕਰ ਗੱਲ ਕਰੀਏ ਤਾਂ ਭਗਵਾਨ ਸ਼ਿਵ ਤੇ ਪਾਰਵਤੀ ਦੇ ਵਿਆਹ ਦੇ ਨਾਲ ਇਹਨਾਂ ਦਾ ਜਾ ਕੇ ਇਤਿਹਾਸ ਜੁੜਦਾ ਹੈ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਾਨਤਾ ਹੈ ਤੇ ਇਹ ਵੀ ਇਹਨਾਂ ਦੀ ਕਾਫੀ ਖਾਸ ਗੱਲ ਰਹਿੰਦੀ ਹੈ ਕਿ ਜੋ ਵੀ ਮੰਗ ਕੇ ਗੁਜ਼ਾਰਾ ਕਰਦੇ ਨੇ ਉਸ ਵਿੱਚ ਕਦੇ ਕਿਸੇ ਨੂੰ ਮੰਦਾ ਨਹੀਂ ਬੋਲਦੇ, ਕਦੇ ਕਿਸੇ ਨੂੰ ਜੇਕਰ ਕੋਈ ਦਾਨ ਨਹੀਂ ਵੀ ਦਿੰਦਾ ਤਾਂ ਵੀ ਸਾਹਮਣੇ ਦੀ ਕੁਝ ਨਹੀਂ ਕਹਿੰਦੇ। ਇਹ ਜੋਗੀ ਜੋ ਕੁਝ ਵੀ ਮਿਲਦਾ ਉਸੇ ਤਿਲ ਫੁੱਲ ਦੇ ਨਾਲ, ਉਸੇ ਛੋਟੀ ਜਿਹੀ ਭੇਂਟ ਦੇ ਨਾਲ ਹੀ ਇਹ ਆਪਣਾ ਗੁਜ਼ਾਰਾ ਕਰਦੇ ਨੇ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਐਸੇ ਲੁਟੇਰੇ ਜਿਨ੍ਹਾਂ ਨੇ ਐਸੇ ਹੀ ਇੱਕ ਜੋਗੀ ਤੋਂ ਲੁੱਟ ਕੀਤੀ ਹੈ, ਉਹਨਾਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਕਿ ਐਸੇ ਵਿਅਕਤੀ ਨੂੰ ਲੁੱਟ ਰਹੇ ਨੇ ਜੋ ਕਿ ਖੁਦ ਮੰਗ ਕੇ ਗੁਜ਼ਾਰਾ ਕਰਦਾ ਹੈ? ਕੀ ਇਹ ਨੌਜਵਾਨ ਖੁਦ ਮਿਹਨਤ ਨਹੀਂ ਕਰ ਸਕਦੇ? ਤੇ ਸਭ ਤੋਂ ਵੱਡਾ ਸਵਾਲ, ਜੇਕਰ ਐਸੇ ਲੋਕ ਸਰਗਰਮ ਨੇ ਤਾਂ ਫਿਰ ਕਾਰਵਾਈ ਕਿੱਥੇ ਹੋ ਰਹੀ ਹੈ? ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹੀ ਗੱਲ ਕਰੀਏ ਤਾਂ ਪਰਸੋਂ ਐਸੀ ਖਬਰ ਸਾਹਮਣੇ ਆਈ ਕਿ ICICI ਦੇ ਬੈਂਕ ਦੇ ਵਿੱਚ 12 ਲੱਖ ਰੁਪਏ ਲੁੱਟ ਲਏ। ਇਸ ਤੋਂ ਇਲਾਵਾ ਕਈ ਦੁਕਾਨਾਂ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਹੁਣ ਗੁਰੂ ਨਗਰੀ ਦੇ ਵਿੱਚ, ਬਾਰਡਰ ਸਟੇਟ ਹੈ ਪੰਜਾਬ ਦੀ, ਉੱਥੇ ਤੜਕਸਾਰ ਇੱਕ ਜੰਗਮ ਜੋਗੀ ਜਾਂ ਫਿਰ ਕਹਿ ਲਓ ਮੰਗ ਕੇ ਗੁਜ਼ਾਰਾ ਕਰਨ ਵਾਲੇ ਸ਼ਿਵ ਭਗਤ ਨੂੰ ਲੁੱਟ ਲਿਆ ਏ। ਇਸ ਤੋਂ ਬਾਅਦ ਸਵਾਲ ਤਾਂ ਪ੍ਰਸ਼ਾਸਨ ਤੇ ਖੜੇ ਹੁੰਦੇ ਨੇ। ਤੁਸੀਂ ਇਸ ਘਟਨਾ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਐਸੇ ਵਿਅਕਤੀਆਂ ਨੂੰ ਕੀ ਸਜ਼ਾ ਹੋਵੇ, ਜ਼ਰੂਰ ਦੱਸਿਓ।